ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਸੀਐਮ ਸਾਹਿਬ ਦਾ ਬਿਆਨ ਆਇਆ ਸੀਗਾ ਕਿ ਵੀ ਆਓ ਵੀ ਪੰਜਾਬੀਓ, ਦੱਬ ਕੇ ਪੰਜਾਬ ਪੁਲਿਸ 'ਚ ਭਰਤੀ ਹੋਵੋ, ਆਪਾਂ ਨਵੀਆਂ ਭਰਤੀਆਂ ਖੋਲ੍ਹੀਆਂ। ਤੇ ਮੈਂ ਉਹਦੀ ਕੁਛ ਤੁਹਾਨੂੰ ਸੱਚਾਈ ਦੱਸਣਾ ਚਾਹੁੰਦਾ ਕਿ ਕੀ ਉਹਦੇ ਵਿੱਚ ਪੰਜਾਬੀ ਸੱਚੀਂ ਭਰਤੀ ਹੋ ਸਕਦੇ ਆ ਜਾਂ ਪੰਜਾਬ ਦੇ ਬਾਹਰਲਿਆਂ ਵਾਸਤੇ ਜ਼ਿਆਦਾ ਉਹਦੇ ਵਿੱਚ ਚਾਂਸ ਹੈਗੇ ਆ ਭਰਤੀ ਹੋਣ ਦੇ। ਆਹ ਆਨਲਾਈਨ ਫਾਰਮ ਆਇਆ ਉਹਨਾਂ ਦਾ ਜਾਂ ਡਿਟੇਲਸ ਆਈਆਂ ਜਿਹੜੀਆਂ ਦੱਸਦੀਆਂ, ਇਹ 21 ਫਰਵਰੀ ਤੋਂ ਲੈ ਕੇ 13 ਮਾਰਚ ਤੱਕ ਇਹ ਫਾਰਮ ਭਰਨਾ ਹੈ। ਤੇ ਇਹਦੇ ਵਿੱਚ ਜਿਹੜੀ ਮੁੱਖ ਗੱਲ ਹੈਗੀ ਆ ਕਿ ਜਿਹੜਾ ਇਮਤਿਹਾਨ ਲਿਆ ਜਾਣਾ ਹੈ, ਉਹਦੇ ਵਿੱਚ ਜਿਹੜੀ ਪੰਜਾਬੀ ਹੈਗੀ ਆ, ਉਹ ਸਿਰਫ 10 ਅੰਕਾਂ ਦੀ ਹੈਗੀ ਆ, ਜਿਹਦੇ ਵਿੱਚ ਜਿਹੜੀਆਂ ਪੰਜਾਬੀ ਲੈਂਗੁਏਜ ਸਕਿੱਲਸ ਆ, ਤੁਸੀਂ ਪੜ੍ਹ ਸਕਦੇ ਹੋ, ਸਿਰਫ 10 ਅੰਕਾਂ ਦੀ ਹੈਗੀ ਆ। ਤੇ ਇਹਦੇ ਨਾਲ ਇੱਕ ਹੋਰ ਹੈਗਾ ਜਿਹੜਾ ਮੈਂਡੇਟਰੀ ਪੇਪਰ ਆ 50 ਨੰਬਰ ਦਾ ਪੰਜਾਬੀ ਦਾ, ਉਹ ਸਿਰਫ ਤੁਸੀਂ ਪਾਸ ਕਰਨਾ ਹੈ, ਮਤਲਬ ਮੈਰਿਟ ਦੇ ਵਿੱਚ ਨਹੀਂ ਇਨਕਲੂਡ ਹੋਣਾ ਜਾਂ ਜਿਹੜਾ ਤੁਹਾਡਾ ਫਾਈਨਲ ਦਰਜਾਬੰਦੀ ਬਣਨੀ ਉਹਦੇ ਵਿੱਚ ਨਹੀਂ ਉਹ ਗਿਣਿਆ ਜਾਣਾ। ਤੇ ਇੱਕ ਸੌਖੀ ਜਿਹੀ ਪੰਜਾਬੀ ਦਾ ਇਮਤਿਹਾਨ ਹੋਊਗਾ ਜਿਹੜਾ ਕਿ ਕੋਈ ਵੀ ਪਾਸ ਕਰ ਸਕਦਾ। ਪਹਿਲਾਂ ਬਹੁਤ ਹੀ ਜਿਵੇਂ ਆਪਣਾ ਹਫ਼ਤੇ ਦੇ ਦਿਨ ਦੱਸ ਦਿਓ ਜਾਂ ਇਹ ਜਿਹੀਆਂ ਗੱਲਾਂ ਦੱਸੀਆਂ ਜਾਂਦੀਆਂ, ਜਿਹੜੀਆਂ ਕਿ ਬਹੁਤ ਹੀ ਹਾਸੋਹੀਣੀ ਗੱਲ ਆ। ਜਦੋਂ ਇਹ ਜਿਹਾ ਕੋਈ ਇਮਤਿਹਾਨ ਦੀ ਅਲਾਟਮੈਂਟ ਸ਼ੁਰੂ ਆਉਂਦਾ ਹੈਗਾ ਤੇ ਆਮ ਹੀ ਵੇਖਣ ਚ ਆਇਆ ਕਿ ਵੀ ਜਦੋਂ ਇਹ ਜਿਹੀ ਕੋਈ ਭਰਤੀ ਖੁੱਲ੍ਹਦੀ ਆ ਆਪਣੀ, ਤੇ ਜਿਹੜੇ ਆਪਣੇ ਸੂਬੇ ਹੈਗੇ ਆ ਹੋਰ ਜੇ, ਚਾਹੇ ਉੱਤਰ ਪ੍ਰਦੇਸ਼ ਆ, ਚਾਹੇ ਮੱਧ ਪ੍ਰਦੇਸ਼ ਆ, ਚਾਹੇ ਹਰਿਆਣਾ ਹੈ ਜਾਂ ਰਾਜਸਥਾਨ ਆ, ਉਹਦੇ ਵਿੱਚ ਸਾਰੀਆਂ ਜਿੰਨੀਆਂ ਆਪਣੀਆਂ ਟ੍ਰੇਨਿੰਗਸ ਵਾਲੇ ਹੈਗੇ ਆ, ਜਿੰਨੀਆਂ ਇਮਤਿਹਾਨਾਂ ਦੀ ਟ੍ਰੇਨਿੰਗ ਦਿੰਦੇ ਆ, ਉਹ ਪੰਜਾਬ ਦੀ ਟ੍ਰੇਨਿੰਗ ਕਰਾਉਣੀ ਸ਼ੁਰੂ ਕਰ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਵੀ ਇਹ ਜਿਹੜਾ ਇਮਤਿਹਾਨ ਆ, ਇਹ ਸਿਰਫ ਉਹਦੇ ਵਿੱਚ ਜਿਹੜੇ ਓਪਨ ਸੀਟਸ ਦੇ ਵਿੱਚ ਜਿਹੜੇ ਬਾਹਰਲੇ ਹੈਗੇ ਆ, ਉਹਨਾਂ ਨੂੰ ਆਰਾਮ ਨਾਲ ਜਗ੍ਹਾ ਮਿਲ ਜੂਗੀ। ਹੁਣ ਇਹਦੇ ਮੁਕਾਬਲੇ ਜਿਹੜੀਆਂ ਆਪਣੇ ਆਸੇ-ਪਾਸੇ ਦੇ ਸੂਬੇ ਆ, ਜਿਵੇਂ ਤੁਸੀਂ ਲੈ ਲਓ ਕਿ ਰਾਜਸਥਾਨ ਲੈ ਲਓ, ਹਨਾ, ਰਾਜਸਥਾਨ ਦੇ ਵਿੱਚ ਜਿਹੜੀ ਹਿੰਦੀ ਆ, ਜੇ 400 ਨੰਬਰ ਦਾ ਪੇਪਰ ਹੈਗਾ ਤਾਂ ਉਹਦੇ 'ਚ 200 ਨੰਬਰ ਦੀ ਉਹਨਾਂ ਨੇ ਹਿੰਦੀ ਤੇ ਰਾਜਸਥਾਨ ਬਾਰੇ ਰੱਖਿਆ ਹੋਇਆ ਹੈਗਾ। ਇਸੇ ਤਰ੍ਹਾਂ ਜਿਹੜਾ ਆਪਣੇ ਨਾਲ ਸੂਬਾ ਲੱਗਦਾ, ਹਿਮਾਚਲ ਲੱਗਦਾ ਹੈ ਨਾ, ਇਹ ਮੈਨੂੰ ਹਿਮਾਚਲ ਸੂਬਾ ਹੈਗਾ, ਉਹਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਸ਼ਰਤਾਂ। ਹਿਮਾਚਲ ਦੇ ਵਿੱਚ ਤਾਂ ਜੇ ਤੁਸੀਂ ਹਿਮਾਚਲ ਦੇ ਵਿੱਚ ਅਪਲਾਈ ਕਰਨਾ ਹੈ ਤੇ ਤੁਸੀਂ 10ਵੀਂ ਤੇ 12ਵੀਂ ਹਿਮਾਚਲ ਦੇ ਕਿਸੇ ਪਿੰਡ ਦੇ ਵਿੱਚੋਂ ਕੀਤੀ ਹੋਣੀ ਚਾਹੀਦੀ ਹੈ, ਹਿਮਾਚਲ ਦੇ, ਸੌਰੀ, ਪਿੰਡ ਨਹੀਂ, ਹਿਮਾਚਲ ਦੇ ਕਿਸੇ ਸਕੂਲ ਦੇ ਵਿੱਚੋਂ ਕੀਤੀ ਹੋਣੀ ਚਾਹੀਦੀ ਹੈਗੀ ਆ। ਤੇ ਮਹਾਰਾਸ਼ਟਰ ਦੇ ਵਿੱਚ ਆ, ਇਹ 100 ਨੰਬਰਾਂ ਦੇ ਵਿੱਚੋਂ 25 ਨੰਬਰ ਮਹਾਰਾਸ਼ਟਰ ਦੇ ਹੈਗੇ ਆ, 25 ਨੰਬਰ ਮਹਾਰਾਸ਼ਟਰ ਲੈਂਗੁਏਜ ਦੇ ਆ, ਜਿਹੜੇ ਕਿ ਉਹਨਾਂ ਦੀ ਦਰਜਾਬੰਦੀ ਦੇ ਵਿੱਚ ਵੀ ਜਾਂ ਕਿ ਜਿਵੇਂ ਕਹਿ ਲਓ ਮੈਰਿਟ ਦੇ ਵਿੱਚ ਵੀ ਕਾਊਂਟ ਹੋਣਗੇ। ਆਪਣੇ 10 ਹੈਗੇ ਆ, ਉਹਨਾਂ ਦੇ 25 ਹੈਗੇ ਆ ਇਹ। ਸੋ ਇਹ ਵੇਖੋ ਕਿ ਵੀ ਕਿਸ ਤਰੀਕੇ ਨਾਲ, ਜਿਸ ਤਰੀਕੇ ਨਾਲ ਇਹ ਬਣਾਇਆ ਗਿਆ ਪੇਪਰ ਆ ਜਾਂ ਜਿਸ ਤਰੀਕੇ ਨਾਲ ਇਹ ਪੇਪਰ ਤਿਆਰ ਕੀਤਾ ਜਾਂਦਾ ਪੰਜਾਬ ਪੁਲਿਸ ਦਾ, ਇਹ ਸਾਫ਼ ਹੈਗਾ ਕਿ ਇਹਦੇ ਵਿੱਚ ਪੰਜਾਬ ਦੇ ਪੰਜਾਬੀਆਂ ਨੂੰ ਨੌਕਰੀ ਦੇਣ ਦੀ ਬਜਾਏ ਬਾਹਰਲੇ ਸੂਬੇ ਦੇ ਲੋਕਾਂ ਨੂੰ ਆਪਣੀ ਪੁਲਿਸ ਦੇ ਵਿੱਚ ਲਿਆਂਦਾ ਜਾਊਗਾ। ਹਾਲਾਂਕਿ ਪੁਲਿਸ ਦੇ ਵਿੱਚ, ਪੁਲਿਸ ਜਿਹੜੀ ਹੈਗੀ ਆ, ਲੋਅਰ ਜਿਹੜਾ ਮਤਲਬ ਰੈਂਕਸ ਹੈਗੇ ਆ ਜਿਹੜੇ, ਜਿਵੇਂ ਕਾਂਸਟੇਬਲਸ ਆ ਜਾਂ ਇੰਸਪੈਕਟਰਸ ਹੈਗੇ ਆ, ਉਹਨਾਂ ਦਾ ਤਾਂ ਦਿਨ ਬ ਦਿਨ ਰੋਜ਼ ਦਾ ਜਿਹੜਾ ਵਾਹ ਹੈਗਾ ਉਹ ਲੋਕਲ ਪਾਪੂਲੇਸ਼ਨ ਨਾਲ ਪੈਣਾ। ਉਹਨਾਂ ਨੂੰ ਲੋਕਲ ਲੈਂਗੁਏਜ, ਲੋਕਲ ਕਸਟਮ ਹੈ, ਪੰਜਾਬ ਦੀ ਰੀਤੀ ਰਿਵਾਜ, ਪੰਜਾਬ ਦੀਆਂ ਰਵਾਇਤਾਂ, ਪੰਜਾਬੀ ਜ਼ੁਬਾਨ ਹੈ, ਇਹ ਸਾਰੇ ਦੀ ਉੱਤੇ ਤਾਂ ਬਹੁਤ ਮਹਾਰਤ ਹੋਣੀ ਚਾਹੀਦੀ ਹੈ। ਸਗੋਂ ਜਿਵੇਂ ਰਾਜਸਥਾਨ ਨੇ ਜਾਂ ਹੋਰਾਂ ਸੂਬਿਆਂ ਨੇ ਕੀਤਾ ਕਿ 50% ਜਿਹੜਾ ਪੇਪਰ ਹੈਗਾ ਉਹ ਪੰਜਾਬੀ ਬਾਰੇ ਤੇ ਪੰਜਾਬ ਬਾਰੇ ਹੋਣਾ ਚਾਹੀਦਾ, ਪਰ ਆਪਣੇ ਇਹਨਾਂ ਨੇ ਸਿਰਫ ਇਹਦੇ ਵਿੱਚ 10 ਅੰਕ ਹੀ ਜਿਹੜੇ ਰੱਖੇ ਹੋਏ ਆ, ਮੈਰਿਟ ਵਾਸਤੇ ਰੱਖੇ ਹੋਏ ਆ। ਇਹਦੇ ਵਾਸਤੇ ਬਹੁਤ ਰਿਪਰੈਜ਼ੈਂਟੇਸ਼ਨਸ, ਇਹ ਨਹੀਂ ਕਿ ਆਪਣੇ ਨੇਤਾਵਾਂ ਨੂੰ ਪਤਾ ਨਹੀਂ, ਜੇ ਕੱਲ੍ਹ ਨੂੰ ਕਹਿ ਦਈਏ ਵੀ ਉਹਨਾਂ ਨੂੰ ਪਤਾ ਨਹੀਂ। ਇਹਦੇ ਵਾਸਤੇ ਅੱਡ ਅੱਡ ਜਥੇਬੰਦੀਆਂ ਨੇ, ਜਿਵੇਂ ਆ ਭਾਸ਼ਾ ਸਮਾਨਤਾ ਤੇ ਅਧਿਕਾਰ ਅੰਦੋਲਨ ਵਾਲੇ ਹੈਗੇ ਆ, ਇਹਨਾਂ ਨੇ ਬਹੁਤ ਸੋਹਣਾ ਇਹ ਪੂਰਾ ਇਹ ਡਾਕੂਮੈਂਟ ਤਿਆਰ ਕਰਕੇ ਸਰਕਾਰ ਨੂੰ ਭੇਜਿਆ ਹੋਇਆ, ਈਮੇਲਸ ਕੀਤੀਆਂ ਵੀ ਹੈ ਕਿ ਵੀ ਤੁਸੀਂ ਕਿਸ ਤਰੀਕੇ ਨਾਲ ਚੱਲੋ, ਸਿਫਾਰਸ਼ਾਂ ਦਿੱਤੀਆਂ ਕਿ ਤੁਸੀਂ ਕੀ ਤੁਹਾਨੂੰ ਹੋਣਾ ਚਾਹੀਦਾ। ਜਿਵੇਂ ਉਹਨਾਂ ਦਾ ਕਹਿਣਾ ਹੈ ਵੀ ਘੱਟੋ ਘੱਟ 30% ਜਿਹੜੇ ਨੰਬਰ ਹੈਗੇ ਆ ਉਹ ਪੰਜਾਬੀ ਭਾਸ਼ਾ ਦੇ ਹੋਣੇ ਚਾਹੀਦੇ, ਜਿਹੜੇ ਮੈਰਿਟ 'ਚ ਕਾਊਂਟ ਹੋਣ। ਇਸ ਤੋਂ ਇਲਾਵਾ ਜਿਵੇਂ ਹਿਮਾਚਲ ਨੇ ਕੀਤਾ ਹੋਇਆ ਕਿ ਜੇ ਕਿਸੇ ਨੇ ਵੀ ਪੰਜਾਬ ਦੇ ਵਿੱਚ ਨੌਕਰੀ ਲੈਣੀ ਆ ਤਾਂ ਉਹਦਾ 10ਵੀਂ ਤੇ 12ਵੀਂ ਹੈ ਉਹ ਪੰਜਾਬ ਦੇ ਵਿੱਚ ਹੋਈ ਹੋਣੀ ਚਾਹੀਦੀ ਹੈ। ਹਾਂ, ਹੁਣ ਇਹਦੇ ਵਿੱਚ ਇੱਕ ਹੋ ਸਕਦਾ ਕਿ ਕੋਈ ਆਪਣਾ ਪੰਜਾਬੀ ਜਿਹਦਾ ਕੋਈ ਸੈਂਟਰਲ ਸਰਵਿਸਿਜ਼ 'ਚ ਆ ਜਾਂ ਕਿਤੇ ਬਾਹਰ ਹੈਗਾ, ਉਹਦੇ ਪਿਤਾ ਜੀ ਹੈਗੇ ਆ, ਤਾਂ ਵੀ ਉਹ ਨਹੀਂ ਬੱਚਾ ਪੜ੍ਹ ਸਕੇ, ਤਾਂ ਉਹਦਾ ਵੀ ਹਿਮਾਚਲ ਨੇ ਤੋੜ ਕੱਢਿਆ ਹੋਇਆ ਕਿ ਜਿਹੜੇ ਬੋਨਾਫਾਈਡ ਹਿਮਾਚਲ ਦੇ ਰੈਜ਼ੀਡੈਂਟਸ ਹੈਗੇ ਆ ਉਹਨਾਂ ਦੇ ਉੱਤੇ ਸ਼ਰਤ ਨਹੀਂ, ਪਰ ਜੇ ਕੋਈ ਹੋਰ ਹੈਗਾ ਤਾਂ ਜੇ ਉਹ ਪੰਜਾਬ ਹਿਮਾਚਲ 'ਚ ਨਹੀਂ ਪੜ੍ਹਿਆ ਹੋਇਆ 10ਵੀਂ ਤੇ 12ਵੀਂ ਦੇ ਵਿੱਚ ਤਾਂ ਉਹਨੂੰ ਨੌਕਰੀ ਨਹੀਂ ਮਿਲੂਗੀ, ਐਕਸੈਪਟ ਜਿਹੜੇ ਬੋਨਾਫਾਈਡ ਪੁਰਾਣੇ ਜਿਹੜੇ ਵਸਨੀਕ ਆ ਉਹਨਾਂ ਦੇ ਬੱਚੇ, ਜੇ ਕਿਤੇ ਕਿਸੇ ਦਾ ਫੌਜ 'ਚ ਹੈਗੇ ਆ, ਕਿਸੇ ਦੇ ਬਜ਼ੁਰਗ ਪਿਤਾ ਜਾਂ ਪੇਰੈਂਟਸ ਹੈ ਨਾ, ਜਾਂ ਕੋਈ ਸੈਂਟਰਲ government ਦੇ ਵਿੱਚ ਹੈਗੇ ਆ, ਜਾਂ ਕੋਈ ਬਿਜ਼ਨਸ ਬਾਹਰ ਕਰਨ ਜਾ ਗਏ ਆ, ਤਾਂ ਉਹਨਾਂ ਨੂੰ ਫਿਰ ਵੀ ਖੁੱਲ੍ਹ ਦਿੱਤੀ ਹੋਈ ਹੈ। ਸੋ ਆਪਾਂ ਨੂੰ ਘੱਟੋ ਘੱਟ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਘੱਟੋ ਘੱਟ ਜਿਹੜਾ ਹਿਮਾਚਲ ਵਾਲਾ ਕਾਨੂੰਨ ਹੈ ਜਾਂ ਹਿਮਾਚਲ ਵਾਲਾ ਸਿਸਟਮ ਹੈਗਾ ਜਾਂ ਰਾਜਸਥਾਨ ਵਾਲਾ, ਇਹਨਾਂ 'ਚ ਕੋਈ ਵੀ ਇੱਕ ਚੱਕ ਕੇ ਜਮਾਂ ਉਵੇਂ ਲਾਗੂ ਕਰ ਦੇਣ। ਇਹਦੀਆਂ ਭਾਸ਼ਾ ਸਮਾਨਤਾ ਤੇ ਅਧਿਕਾਰ ਅੰਦੋਲਨ ਵਾਲਿਆਂ ਨੇ ਸਿਫਾਰਸ਼ਾਂ ਵੀ ਦਿੱਤੀਆਂ, ਬਹੁਤ ਹੀ ਵਧੀਆ ਸਿਫਾਰਸ਼ਾਂ। ਹਾਲਾਂਕਿ ਮੈਂ ਤਾਂ ਕਹੂੰਗਾ ਵੀ ਇਹਦੋਂ ਵੀ ਸਖਤੀ ਹੋਣੀ ਚਾਹੀਦੀ ਆ ਕਿ ਵੀ ਜਿਹੜਾ ਹੈਗਾ ਭਾਸ਼ਾ ਜਿਹੜੀ ਪੰਜਾਬੀ ਆ ਉਹ ਰਾਜਸਥਾਨ ਵਾਂਗੂ 50% ਹੋਣੀ ਚਾਹੀਦੀ ਆ, ਪਰ ਇਹਨਾਂ ਨੇ ਕਿਹਾ ਵੀ 30% ਹੋ ਜੇ ਤਾਂ ਵੀ ਚਲੋ ਕਾਫੀ ਉਹਦੇ ਨਾਲ ਅਸਰ ਪੈਂਦਾ। ਹੁਣ ਆ ਤੁਸੀਂ ਬਿਲਕੁਲ ਆਪਣੇ ਨਾਲ ਦਾ ਸੂਬਾ ਹਰਿਆਣਾ, ਇਹਦੇ ਵਿੱਚ 10 ਅੰਕ 100 ਚੋਂ ਪੰਜਾਬੀ ਦੇ ਆ, ਸੌਰੀ ਹਿੰਦੀ ਦੇ ਆ, ਤੇ ਹਰਿਆਣੇ ਦੀ ਜੀਕੇ ਪਾਈ ਉਹਨਾਂ ਨੇ 25, ਸੋ 35 ਅੰਕ ਤਕਰੀਬਨ ਉਹਨਾਂ ਨੇ ਆਪਦੇ ਸੂਬੇ ਦੇ ਪਾਤੇ, ਹਨਾ। ਇਹ ਬਿਲਕੁਲ ਕਲੀਅਰ ਕਰਨੇ ਜੇ ਕਿਸੇ ਬਾਹਰ ਵਾਸਤੇ, ਪੰਜਾਬੀ ਵਾਸਤੇ ਖਾਸ ਕਰਕੇ ਇੰਨੀ ਔਖੀ ਹਿੰਦੀ ਆ ਉਹ ਨਹੀਂ ਕੀਤੀ ਜਾ ਸਕਦੀ। ਆ ਹੈਗਾ ਰਾਜਸਥਾਨ ਦਾ, ਜਿਹਦੇ ਵਿੱਚ ਉਹਨਾਂ ਨੇ ਜਨਰਲ ਹਿੰਦੀ ਜਿਹੜੀ ਆ 200 ਅੰਕ ਦੀ ਪਾਤੀ, ਤੇ ਅਗਾਂਹ ਜਿਹੜੇ ਬਾਕੀ 200 ਅੰਕ ਆ ਉਹਦੇ ਵਿੱਚ ਫਿਰ ਰਾਜਸਥਾਨ ਦੇ ਉਹਨਾਂ ਨੇ ਜਨਰਲ ਨੌਲੇਜ ਪਾਤੀ ਹੈਗੀ ਆ। ਸੋ ਇਹ ਇਸ ਤਰੀਕੇ ਨਾਲ ਆਪਦੇ ਲੋਕਾਂ ਨੂੰ ਕਿਵੇਂ ਉਹ ਪ੍ਰੋਟੈਕਟ ਕਰਦੇ ਆ, ਕਿਵੇਂ ਉਹ ਰੱਖਦੇ ਆ ਕਿ ਹਾਂ ਵੀ ਸਾਡੇ ਸੂਬੇ ਦੇ ਹੋਣ। ਦੂਜੇ ਪਾਸੇ ਸਾਡੇ ਹੁਕਮਰਾਨ ਆ ਜਿਹੜੇ ਕਿ ਇਹ ਸਾਰਾ ਕੁਝ ਜਾਣਦੇ ਹੋਏ ਵੀ, ਇੰਨੀਆਂ ਰਿਪਰੈਜ਼ੈਂਟੇਸ਼ਨਸ ਪੜ੍ਹ ਕੇ ਵੀ ਉਹ ਨਹੀਂ ਕੰਮ ਕਰਦੇ। ਪੰਜਾਬ ਪੁਲਸ ਨੂੰ ਮੇਰੀ ਗੁਜ਼ਾਰਿਸ਼ ਆ ਕਿ ਪੰਜਾਬ ਪੁਲਸ ਦੇ ਵਿੱਚ ਹੁਣ ਤਕਰੀਬਨ ਜਿਹੜਾ ਜ਼ਿਲ੍ਹਾ ਲੈਵਲ ਤੇ ਤਾਂ UPSC ਕਰਕੇ ਸਾਰੇ ਹੀ ਜਿਹੜੇ ਅਫਸਰ ਲੱਗੇ ਵੇ ਆ, ਜ਼ਿਆਦਾਤਰ ਗੈਰ ਪੰਜਾਬੀ ਆ। ਘੱਟੋ ਘੱਟ ਸਾਡੇ ਇੰਸਪੈਕਟਰ, ਸਾਡੇ ਕਾਂਸਟੇਬਲ ਤਾਂ ਪੰਜਾਬੀ ਹੋਣ, ਜਿਹੜੇ ਇੱਥੋਂ ਦੇ ਜੰਮਪਲ ਹੋਣ, ਜਿਹੜੇ ਪੰਜਾਬ ਨੂੰ ਜਾਣਦੇ ਹੋਣ, ਪੰਜਾਬ ਦੇ ਕਸਟਮਸ ਨੂੰ ਜਾਣਦੇ ਹੋਣ, ਪੰਜਾਬ ਦੇ ਰੀਤੀ ਰਿਵਾਜ, ਸੱਭਿਆਚਾਰ ਦੇ ਬਾਰੇ ਜਾਣਦੇ ਹੋਣ ਤੇ ਇਸ ਮਿੱਟੀ ਦੇ ਬੱਚੇ ਹੋਣ। ਸਾਡੇ ਕੋਲ ਪਹਿਲਾਂ ਹੀ ਰੋਜ਼ਗਾਰ ਘੱਟ ਆ, ਸਾਡੇ ਬੱਚੇ ਕਿਵੇਂ ਬਾਹਰ ਨੂੰ ਜਾ ਰਹੇ ਆ ਤੇ ਜਿਹੜੀਆਂ ਇੰਸਪੈਕਟਰ ਜਾਂ ਕਾਂਸਟੇਬਲ ਵਰਗੀਆਂ jobs ਆ, ਘੱਟੋ ਘੱਟ ਉਹ ਤਾਂ ਸਾਨੂੰ ਸਾਡੀਆਂ ਦਿਓ। ਤੇ ਉਹਦੇ ਵਾਸਤੇ ਤੁਸੀਂ ਜਿਹੜੀ ਆ ਘੱਟੋ ਘੱਟ 50% ਜਿਹੜੇ ਅੰਕ ਹੈਗੇ ਆ, ਉਹ ਵੀ ਜਿਹੜੇ ਦਰਜਾਬੰਦੀ ਕਰਦੇ ਹੋਣ, ਜਿਹੜੇ ਮੈਰਿਟ ਕਰਦੇ ਹੋਣ, ਉਹ ਪੰਜਾਬੀ ਹੋਣੇ ਚਾਹੀਦੇ ਆ। ਪੰਜਾਬ ਬਾਰੇ, ਉਹਦੇ ਸੱਭਿਆਚਾਰ ਬਾਰੇ ਉਹਦੇ 'ਚ ਕੁਝ ਸਵਾਲ ਹੋਣ, ਕੁਝ ਪੰਜਾਬੀ ਭਾਸ਼ਾ ਦੇ ਹੋਣ ਤੇ ਉਹ ਸਵਾਲ ਵੀ ਆਏਂ ਨਹੀਂ ਹੋਣ ਵੀ ਪੰਜਵੀਂ ਕਲਾਸ ਦੇ ਹੋ ਜਾਣ, ਉਹ ਘੱਟੋ ਘੱਟ 10ਵੀਂ, 12ਵੀਂ ਜਾਂ ਇੱਥੋਂ ਤੱਕ ਹੋਵੇ ਕਿ ਜਿਹੜੇ ਵੀ ਦਰਜੇ ਵਾਸਤੇ ਤੁਸੀਂ ਅਪਲਾਈ ਕਰ ਰਹੇ ਹੋ, ਜੇ ਤੁਸੀਂ ਇੰਸਪੈਕਟਰ ਵਾਸਤੇ ਅਪਲਾਈ ਕਰ ਰਹੇ ਹੋ ਜਿਸ ਤੇ ਗ੍ਰੈਜੂਏਸ਼ਨ ਜ਼ਰੂਰੀ ਹੈ, ਤਾਂ ਉਹ ਸਵਾਲ ਵੀ ਗ੍ਰੈਜੂਏਸ਼ਨ ਦੇ ਪੱਧਰ ਦੇ ਹੋਣੇ ਚਾਹੀਦੇ ਹੈਗੇ ਆ। ਜੇ ਤੁਸੀਂ ਕੋਈ ਐਸੇ ਅਹੁਦੇ ਵਾਸਤੇ ਅਪਲਾਈ ਕਰ ਰਹੇ ਹੋ ਜਿਹੜੇ ਕਿ 10ਵੀਂ 12ਵੀਂ ਹੈ, ਤਾਂ ਚਲੋ ਠੀਕ ਹੈ, ਉਹ 12ਵੀਂ ਦੇ ਪੱਧਰ ਦੇ ਹੋਣੇ, ਪਰ ਇਹ ਨਹੀਂ ਕਿ ਵੀ ਚੌਥੀ ਪੰਜਵੀਂ ਦੇ ਲੈਵਲ ਦੇ ਹੋਣ, ਜਿਹੜੇ 3 ਮਹੀਨੇ ਕੋਈ ਬਾਹਰਲੀ ਸੂਬੇ ਵਾਲਾ ਪੜ੍ਹੇ, ਕਿਸੇ ਅਕੈਡਮੀ 'ਚ ਟ੍ਰੇਨਿੰਗ ਲਵੇ ਤੇ ਪੰਜਾਬ ਦੇ ਵਿੱਚ ਉਹਨੂੰ ਨੌਕਰੀ ਮਿਲੇ। ਇਹ ਪੰਜਾਬ ਪੁਲਿਸ ਨੂੰ ਇਹਦਾ ਨਿਗਾਹ ਮਾਰਨੀ ਚਾਹੀਦੀ ਆ ਤੇ ਇਹ ਅਸੀਂ ਕਹਾਂਗੇ ਵੀ ਕਿ ਇਹ ਧੱਕਾ ਹੈ ਜੇ ਬਾਹਰਲੇ ਸੂਬਿਆਂ ਨੂੰ ਨੌਕਰੀ ਦੇਣ ਦੀ ਕੋਸ਼ਿਸ਼ ਹੈਗੀ ਆ। ਮਾਨ ਸਰਕਾਰ ਵੀ ਇਹਦੇ ਤੋਂ ਬਾਜ਼ ਆਵੇ। ਜੇ ਉਹਨੇ ਐਕਚੁਅਲੀ ਹੀ ਪੰਜਾਬੀਆਂ ਦੇ ਬਾਰੇ ਨੌਕਰੀਆਂ ਖੋਲ੍ਹਣੀਆਂ, ਜੇ ਪੰਜਾਬੀਆਂ ਨੂੰ ਰੁਜ਼ਗਾਰ ਦੇਣੀ ਆ, ਤੇ ਇਹ 10 ਅੰਕਾਂ ਤੋਂ ਵਧਾ ਕੇ ਇਹਨੂੰ ਘੱਟੋ ਘੱਟ 30 ਤੋਂ 40 ਅੰਕ ਕਰੇ ਪੰਜਾਬੀ ਦਾ ਜਿਹੜਾ ਪਰਸੈਂਟੇਜ ਆ ਫੀਸਦੀ ਇਹਦੇ ਵਿੱਚ। ਤੇ ਦੂਜੀ ਜਿਹੜੀ ਸਿਰਫ ਯੋਗਤਾ ਵਾਸਤੇ ਪਾਸ ਹੋਣੀ ਆ ਹੈ, ਉਹਦੇ ਵਿੱਚ ਵੀ ਘੱਟੋ ਘੱਟ ਜਿਹੜੀ ਆ ਉਸ ਲੈਵਲ ਦੀ ਭਾਸ਼ਾ ਦਾ ਟੈਸਟ ਲਿਆ ਜਾਵੇ ਜਿਹੜੀ ਕਿ ਜਿਸ ਅਹੁਦੇ ਵਾਸਤੇ ਉਹ ਅਪਲਾਈ ਕਰ ਰਿਹਾ। ਜੇ ਉਹ ਗ੍ਰੈਜੂਏਸ਼ਨ ਉਹਦਾ ਮਿਨੀਮਮ ਕੁਆਲੀਫਿਕੇਸ਼ਨ ਆ ਤਾਂ ਗ੍ਰੈਜੂਏਸ਼ਨ ਦੇ ਪੱਧਰ ਦਾ ਉਹਦਾ ਟੈਸਟ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।